ਦੋਸਤੋ, ਇਸ ਸਮੇਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਨਿਹੰਗ ਸਿੰਘ ਦੀ ਅਤੇ ਇੱਕ ਪ੍ਰਵਾਸੀ ਦੀ, ਜੋ ਕਿ ਇੱਕ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਹੈ ਤੇ ਉਸਨੇ ਇੱਕ ਪੰਜਾਬੀ ਕੁੜੀ ਦਾ ਜੂੜਾ ਫੜਿਆ ਅਤੇ ਉਸ ਨੂੰ ਥੱਪੜ ਮਾਰਿਆ। ਫਿਰ ਨਿਹੰਗ ਸਿੰਘ ਐਕਸ਼ਨ ਦੇ ਵਿੱਚ ਆਏ ਅਤੇ ਪੁੱਜ ਗਏ ਸਿੱਧੇ ਕੈਫੇ ਦੇ ਵਿੱਚ, ਫਿਰ ਇਸ ਤੋਂ ਮੰਗਾਈ ਮਾਫੀ। ਤੁਸੀਂ ਦੇਖੋ ਕਿੰਨਾ ਗਲਤ ਕੀਤਾ ਇਸ ਨੇ ਕੁੜੀ ਦੇ ਨਾਲ ਅਤੇ ਫਿਰ ਹੱਥ ਜੋੜਦਾ ਫਿਰੇ ਨਿਹੰਗ ਸਿੰਘਾਂ ਦੇ ਮੂਹਰੇ। ਵੀਡੀਓ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗੂ ਵਾਇਰਲ ਹੋ ਰਹੀ ਆ। ਇੱਕ ਵਾਰੀ ਲੈ ਚੱਲਦੇ ਹਾਂ ਤੁਹਾਨੂੰ ਪੂਰੀ ਵੀਡੀਓ ਦੇ ਵੱਲ।
ਬਾਹਰ ਕੱਢ ਲੈ। ਬਾਹਰ ਚੱਲ ਬੇਟਾ, ਜੇ ਕੱਲ ਨੂੰ ਤੇਰੇ ਚਪੇੜ ਮਾਰੀ ਇਹਨਾਂ ਨੇ, ਇਹਨਾਂ ਚੋਂ ਕਿਸੇ ਨੇ ਮਾਰੀ, ਫਿਰ ਕੌਣ ਜ਼ਿੰਮੇਵਾਰ ਆ? ਨਾ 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 ਬੇਟਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਧੀ ਆ। ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ ਸਾਰੀਆਂ ਮੇਰੀਆਂ ਧੀ। ਧੀ ਦੇ ਵਿੱਚ ਚਪੇੜ ਮਾਰਨ ਦਾ ਸਰਦਾਰ ਨੂੰ ਵੀ ਨਹੀਂ ਹੱਕ ਹੈਗਾ। ਅਰੇ ਓਏ ਬੇਟਾ, ਆ delhi cafe ਦਾ ਭਈਆ ਜੋ ਜੀ, ਇਹਨੇ delhi cafe 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਵਾਉਣ, ਇਹਦਾ ਲੱਗਾ ਜੋ ਸੌਦਾ ਲੱਗਣ। ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ ਪਿੱਛੇ ਹਟ ਜਾ ਪੁੱਤ, ਤੁਸੀਂ ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ। ਇੱਧਰ ਦੇਖੋ ਜੀ, ਆਹ ਮੁੰਡਾ delhi cafe ਵਿੱਚ ਲੱਗਾ ਆ, ਭਈਆ ਆ। ਇਹਨੇ ਪੰਜਾਬੀ ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿੰਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ ਬੁਰਾ ਕਰਦੇ ਆ। ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇੱਧਰ ਆ ਪੁੱਤ, ਇੱਧਰ ਆ, ਇੱਧਰ ਆ। ਪਹਿਲਾਂ ਪਹਿਲਾਂ ਗੱਲ ਸੁਣ। ਕਿਆ ਮੇਰੀ ਭੈਣ ਆ, ਮੇਰੀ ਭੈਣ ਦਾ ਸੀ ਪੈਰੀ ਹੱਥ, ਮੱਥਾ ਟੇਕੋ, ਐਸੇ ਦੋਨੋਂ ਪੈਰੋਂ ਤੇ ਟੇਕੋ, ਦੋਨੋਂ ਪੈਰੋਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਬਾਹਰ आगे से ऐसा काम करोगे ਤੁਸੀਂ? ਉਹ ਬਾਕੀ ਵੀ ਸੁਣ ਲੈਣ ਭਈਏ, ਜਿੰਨੇ ਪੰਜਾਬ 'ਚ ਭਈਏ ਆ। ਜੇ ਕਿਸੇ ਪੰਜਾਬਣ ਕੁੜੀ ਨੂੰ ਕਿਸੇ ਭਈਏ ਨੇ ਹੱਥ ਲਾਇਆ, ਉਹਦੇ ਹੱਥ ਵੱਢੇ।
Nihang Singh ਨੇ ਫਿਰ ਇਸ ਦੇ ਕੋਲੋਂ ਮਾਫੀ ਮੰਗਾਈ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਹੈ। ਦੋਸਤੋ, ਪੰਜਾਬ ਦੇ ਵਿੱਚ ਮਾਹੌਲ ਬਹੁਤ ਜ਼ਿਆਦਾ ਖਰਾਬ ਕੀਤਾ ਹੋਇਆ ਹੈ ਇਹਨਾਂ ਲੋਕਾਂ ਨੇ। ਕੁਝ ਦਿਨ ਪਹਿਲਾਂ ਲੁਧਿਆਣੇ ਦੀ ਹੀ ਇੱਕ ਵੀਡੀਓ ਆ ਕੇ ਸਾਹਮਣੇ ਹਟੀ ਦੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਇੱਟ ਚੁੱਕ ਕੇ ਮਾਰਨ ਲੱਗਿਆ ਸੀ ਇੱਕ ਕੁੜੀ ਦੇ, ਇੱਕ ਪੰਜਾਬੀ ਕੁੜੀ ਤੇ। ਸੋ ਇਹਨਾਂ ਦੀ ਹਿੰਮਤ ਇੱਥੇ ਤੱਕ ਵੱਧ ਗਈ ਆ। ਕੀ ਕਹਿਣਾ ਚਾਹੋਗੇ ਤੁਸੀਂ ਇਸ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਵੀਡੀਓ ਵੀ ਚੈਨਲ ਦੇ ਉੱਤੇ ਪਈ ਹੋਈ ਆ, ਤੁਸੀਂ ਜਾ ਕੇ ਇੱਕ ਵਾਰੀ ਉਸ ਵੀਡੀਓ ਨੂੰ ਦੇਖ ਸਕਦੇ ਹੋ ਚੈਨਲ ਤੇ, ਜਾਂ ਫਿਰ ਡਿਸਕ੍ਰਿਪਸ਼ਨ ਅਤੇ ਫਸਟ ਕਮੈਂਟ ਦੇ ਵਿੱਚ ਉਸ ਵੀਡੀਓ ਦਾ ਲਿੰਕ ਪਾ ਦਾਂਗੇ, ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ। ਬਾਕੀ ਤੁਹਾਡੀ ਵੀ ਰਿਸਪੌਂਸਿਬਿਲਿਟੀ ਬਣਦੀ ਆ, ਜੇਕਰ ਤੁਸੀਂ ਵੀ ਕਿਤੇ ਇੱਦਾਂ ਦੀ ਹਰਕਤ ਹੁੰਦੀ ਦੇਖਦੇ ਹੋ ਤਾਂ ਸਾਥ ਦਿਆ ਕਰੋ ਪੰਜਾਬੀਆਂ ਦਾ, ਭੱਜਿਆ ਨਾ ਕਰੋ। ਇੱਥੇ ਇੱਕ ਲਾਈਕ ਬਾਬਾ ਜੀ ਦੇ ਨਾਂ ਦਾ ਬਣਦਾ ਆ, ਜਿਹਨੇ ਇਸ ਨੂੰ ਸਬਕ ਸਿਖਾਇਆ।